ਲੁਧਿਆਣੇ ਦੀ ਸਾਫਟ ਡਰਿੰਕ ਨਿਰਮਾਤਾ ਕੰਪਨੀ ਐਮਬੀ ਬੋਟਲਿੰਗ ਵੱਲੋਂ ਵੱਡਾ ਮਾਰਕਾ ਮਾਰਦਿਆਂ ਕੰਪਨੀ ਦੇ ਮਾਲਕ ਹਰਵਿੰਦਰ ਸਿੰਘ ਬਿੰਦੀ ਨੇ ਆਪਣਾ ਲਾਈਮ ਜੀਰਾ ਮਾਰਕੀਟ ਦੇ ਵਿੱਚ ਲਾਂਚ ਕੀਤਾ, ਜਿਸ ਨੂੰ ਕਿ ਲੋਕਾਂ ਵੱਲੋਂ ਭਾਰੀ ਪਸੰਦ ਕੀਤਾ ਜਾ ਰਿਹਾ ਹੈ। ਇਹ ਲਾਈਮ ਜੀਰਾ ਜਿੱਥੇ ਕਿ ਕੈਮੀਕਲ ਤੋਂ ਰਹਿਤ ਹੈ, ਉੱਥੇ ਹੀ ਵਧੀਆ ਪਿਓਰ ਨਿੰਬੂ ਅਤੇ ਮਸਾਲਿਆਂ ਦੇ ਨਾਲ ਭਰਪੂਰ ਹੈ। ਐਮਬੀ ਬੋਟਲਿੰਗ ਦੇ ਮਾਲਕ ਹਰਵਿੰਦਰ ਸਿੰਘ ਬਿੰਦੀ ਵੱਲੋਂ ਇੱਕ ਧਾਰਮਿਕ ਸਮਾਗਮ ਦੌਰਾਨ ਇਸ ਕੋਲਡ ਡਰਿੰਕ ਨੂੰ ਲਾਂਚ ਕੀਤਾ ਗਿਆ ਅਤੇ ਸੰਗਤਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ। ਉੱਥੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਸ ਕੋਲਡ ਡਰਿੰਕ ਦੀ ਬਹੁਤ ਭਾਰੀ ਡਿਮਾਂਡ ਹੈ ਅਤੇ ਸਟਾਕ ਪੂਰਾ ਨਹੀਂ ਹੋ ਪਾ ਰਿਹਾ। ਸਵਾਦ ਹੈ?
ਬਹੁਤ ਸਵਾਦ ਆ।
ਤੇ ਮੈਂ ਦੇਖਿਆ ਵੀ ਇੱਥੇ ਜਿੰਨੇ ਵੀ ਗਾਹਕ ਆ ਰਹੇ, ਇਹੀ ਕੋਲਡ ਡਰਿੰਕ ਮੰਗ ਰਹੇ ਆ।
ਇਹੀ ਮੰਗ।
ਕਿੱਦਾਂ ਲੱਗੀ ਬਾਈ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ। ਜੀਰੇ ਦੀ ਸਵਾਦ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਭਾਈ ਤੁਹਾਡੀ ਦੁਕਾਨ ਦਾ?
ਸੰਨੀ ਕਨਵੈਕਸ਼ਨ ਜੀ।
ਭਾਜੀ, ਇਹ ਜਿਹੜੀ ਨਵੀਂ ਕੋਲਡ ਡਰਿੰਕ ਇੱਕ ਲਾਂਚ ਹੋਈ ਹੈ ਜੀਰਾ, ਤੇ ਮਾਰਕੀਟ ਦੇ ਵਿੱਚ ਹੋਰ ਵੀ ਜੀਰੇ ਬੜੇ ਨੇ, ਤੇ ਇਸ ਜੀਰੇ ਦਾ ਕੀ ਰਿਸਪੌਂਸ ਹੈ?
ਜੀਰਾ ਜਿਹਨੂੰ ਪਿਲਾ ਤਾ ਜੀ, ਦੁਬਾਰਾ ਇਹੀ ਮੰਗਦਾ ਆ ਕੇ ਜੀ ਆਪਣੇ ਕੋਲ।
ਕਿੰਨੀ ਕੁ ਡਿਮਾਂਡ ਹੈ?
ਬਹੁਤ ਬਹੁਤ ਜ਼ਿਆਦਾ ਡਿਮਾਂਡ ਆ, ਬਹੁਤ ਚੱਲੂਗੀ। ਆਪਾਂ ਬਹੁਤ ਜੀਰੇ ਪੀਤੇ ਆ ਬੜੇ।
ਕਿੰਨੇ ਡਾਲੇ ਲੱਗ ਰਹੇ ਭਾਜੀ ਰੋਜ਼ ਦੇ?
ਰੋਜ਼ ਦੇ ਪੰਜ ਡਾਲੇ ਲੱਗਦੇ ਪਏ ਜੀ।
ਪੰਜ ਡਾਲੇ ਤੁਹਾਡੇ ਸਟਾਰਟਿੰਗ ਤੇ ਹੀ?
ਹਾਂਜੀ। ਹਾਂਜੀ।
ਠੀਕ ਹੈ ਭਾਈ।
ਚੱਲੂਗੀ ਭਾਈ, ਬਹੁਤ ਮਾਰਕੀਟ ਬਹੁਤ ਵਿਕੂਗੀ ਇਹ।